10 ਪੋਹ ਭਾਗ ਦੂਜਾ। ਬੀਬੀ ਹਰਸ਼ਰਨ ਕੌਰ, ਚਮਕੌਰ ਦੀ ਅਣਗੌਲੀ ਸ਼ਹਾਦਤ। ਇਹ ਉਹ ਦਿਨ ਹੈ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਜੰਗ ਦਾ ਰੌਲਾ ਤਾਂ ਖਤਮ ਹੋ ਚੁੱਕਾ ਸੀ, ਪਰ ਮੌਤ ਦੀ ਚੁੱਪ ਚਾਰੇ ਪਾਸੇ ਪਸਰੀ ਹੋਈ ਸੀ। ਜਰਾ ਇਤਿਹਾਸ ਦੇ ਪੰਨਿਆਂ ਤੇ ਨਿਗਾਹ ਮਾਰੋ। 8 ਪੋਹ ਦੇ ਦਿਨ ਚਮਕੌਰ ਦੀ ਅਸਾਵੀਂ ਜੰਗ ਹੋਈ। 10 ਲੱਖ ਦੀ ਫੌਜ ਦੇ ਸਾਹਮਣੇ 40 ਭੁੱਖੇ ਭਾਣੇ ਸਿੰਘ ਲੜੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ। ਰਾਤ ਦੇ ਹਨੇਰੇ ਵਿੱਚ ਪੰਥ ਦਾ ਹੁਕਮ ਮੰਨ ਕੇ ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਛੱਡ ਗਏ। ਪਿੱਛੇ ਰਹਿ ਗਏ ਸਨ ਭਾਈ ਸੰਗਤ ਸਿੰਘ ਜੀ, ਜਿਨ੍ਹਾਂ ਦੇ ਗੁਰੂ ਸਾਹਿਬ ਨੇ ਕਲਗੀ ਸਜਾਈ ਸੀ ਤਾਂ ਜੋ ਦੁਸ਼ਮਣ ਭੁਲੇਖੇ ਵਿੱਚ ਰਹੇ। 9 ਪੋਹ ਦੇ ਸੂਰਜ ਨੇ ਚੜ੍ਹ ਕੇ ਦੇਖਿਆ ਕਿ ਮੁਗਲਾਂ ਨੇ ਭਾਈ ਸੰਗਤ ਸਿੰਘ ਨੂੰ ਗੁਰੂ ਸਮਝ ਕੇ ਸ਼ਹੀਦ ਕਰ ਦਿੱਤਾ। ਜਦੋਂ ਵਜ਼ੀਰ ਖਾਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਉਸਨੇ ਐਲਾਨ ਕਰਵਾ ਦਿੱਤਾ, ਖਬਰਦਾਰ, ਜੇ ਕਿਸੇ ਨੇ ਇਹਨਾਂ ਸ਼ਹੀਦਾਂ ਦਾ ਸਸਕਾਰ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੀਆਂ ਲਾਸ਼ਾਂ ਇੰਜ ਹੀ ਰੁਲਣਗੀਆਂ ਤਾਂ ਜੋ ਲੋਕਾਂ ਦੇ ਦਿਲਾਂ ਵਿੱਚ ਮੁਗਲ ਹਕੂਮਤ ਦਾ ਖੌਫ ਬੈਠ ਜਾਵੇ। ਪਰ ਧੰਨ ਹੈ ਗੁਰੂ ਦੀ ਸਿੱਖੀ। 10 ਪੋਹ ਚਮਕੌਰ ਦੇ ਨਜ਼ਦੀਕ ਪਿੰਡ ਰਾਏਪੁਰ ਦੀ ਇੱਕ ਧੀ ਬੀਬੀ ਹਰਸ਼ਰਨ ਕੌਰ ਦੇ ਕੰਨਾਂ ਵਿੱਚ ਇਹ ਗੱਲ ਪਈ। ਉਸਨੇ ਸੋਚਿਆ, ਮੇਰੇ ਵੀਰ, ਮੇਰੇ ਗੁਰੂ ਦੇ ਲਾਲ, ਜਿਨ੍ਹਾਂ ਨੇ ਕੌਮ ਲਈ ਜਾਨਾਂ ਵਾਰ ਦਿੱਤੀਆਂ, ਉਹਨਾਂ ਦੇ ਸਰੀਰਾਂ ਨੂੰ ਚੀਲਾਂ ਅਤੇ ਕਾਵਾਂ ਦੇ ਖਾਣ ਲਈ ਮੈਂ ਕਿਵੇਂ ਛੱਡ ਦੇਵਾਂ? ਲੋਕ ਘਰਾਂ ਵਿੱਚ ਡਰਦੇ ਦੁਬਕੇ ਬੈਠੇ ਸਨ, ਪਰ ਇਹ ਸ਼ੇਰਨੀ ਘਰੋਂ ਨਿਕਲ ਪਈ। ਕੜਾਕੇ ਦੀ ਠੰਡ, ਸੰਘਣਾ ਹਨੇਰਾ ਅਤੇ ਦੁਸ਼ਮਣਾਂ ਦਾ ਪਹਿਰਾ, ਪਰ ਗੁਰੂ ਦੀ ਪ੍ਰੀਤ ਅੱਗੇ ਸਭ ਫਿੱਕਾ ਸੀ। ਬੀਬੀ ਜੀ ਰਣਭੂਮੀ ਵਿੱਚ ਪਹੁੰਚਦੇ ਹਨ। ਧਰਤੀ ਖੂਨ ਨਾਲ ਲਾਲ ਹੈ, ਸ਼ਹੀਦਾਂ ਦੇ ਪਵਿੱਤਰ ਸਰੀਰ ਬਿਖਰੇ ਪਏ ਹਨ। ਬੀਬੀ ਹਰਸ਼ਰਨ ਕੌਰ ਨੇ ਬੜੀ ਮੁਸ਼ਕਲ ਨਾਲ ਸਾਹਿਬਜ਼ਾਦਿਆਂ ਅਤੇ ਸਿੰਘਾਂ ਦੇ ਸਰੀਰਾਂ ਨੂੰ ਪਛਾਣਿਆ। ਉਸਨੇ ਇਕੱਲਿਆਂ ਹੀ ਆਸ-ਪਾਸ ਤੋਂ ਲੱਕੜਾਂ ਇਕੱਠੀਆਂ ਕੀਤੀਆਂ, ਇੱਕ ਚਿਖਾ ਤਿਆਰ ਕੀਤੀ। ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਭਾਈ ਸੰਗਤ ਸਿੰਘ ਅਤੇ ਹੋਰ ਸ਼ਹੀਦਾਂ ਦੇ ਸਰੀਰ ਬੜੇ ਸਤਿਕਾਰ ਨਾਲ ਉਸ ਚਿਖਾ ਤੇ ਰੱਖੇ। ਜਦੋਂ ਉਸਨੇ ਅੰਗੀਠਾ ਪ੍ਰਚੰਡ ਕੀਤਾ ਤਾਂ ਰਾਤ ਦੇ ਹਨੇਰੇ ਵਿੱਚ ਅੱਗ ਦੀਆਂ ਲਾਟਾਂ ਦੂਰ ਤੱਕ ਦਿਖਾਈ ਦਿੱਤੀਆਂ। ਮੁਗਲ ਸਿਪਾਹੀ ਹੈਰਾਨ ਰਹਿ ਗਏ, ਇਹ ਕੌਣ ਹੈ ਜਿਸ ਨੇ ਮੌਤ ਨੂੰ ਆਵਾਜ਼ ਮਾਰੀ ਹੈ? ਮੁਗਲ ਫੌਜਾਂ ਭੱਜੀਆਂ ਆਈਆਂ। ਉਹਨਾਂ ਦੇਖਿਆ ਕਿ ਇੱਕ ਇਕੱਲੀ ਔਰਤ ਹੱਥ ਜੋੜ ਕੇ ਅਰਦਾਸ ਕਰ ਰਹੀ ਹੈ। ਸਿਪਾਹੀ ਨੇ ਗੁੱਸੇ ਨਾਲ ਪੁੱਛਿਆ, ਤੈਨੂੰ ਸ਼ਾਹੀ ਫਰਮਾਨ ਦਾ ਪਤਾ ਨਹੀਂ? ਤੂੰ ਬਗਾਵਤ ਕੀਤੀ ਹੈ? ਤਾਂ ਉਸ ਵੇਲੇ ਬੀਬੀ ਹਰਸ਼ਰਨ ਕੌਰ ਨੇ ਡਰਨ ਦੀ ਬਜਾਏ ਅੱਖਾਂ ਵਿੱਚ ਅੱਖਾਂ ਪਾ ਕੇ ਜਵਾਬ ਦਿੱਤਾ, ਮੈਨੂੰ ਹਕੂਮਤ ਦਾ ਡਰ ਨਾ ਦਿਖਾਓ। ਇਹ ਸਰੀਰ ਮਿੱਟੀ ਹੈ, ਮਿੱਟੀ ਹੋ ਜਾਵੇਗਾ। ਪਰ ਜੇ ਮੇਰੇ ਜਿਉਂਦੇ ਜੀ ਮੇਰੇ ਗੁਰੂ ਦੇ ਲਾਲ ਰੁਲ ਜਾਂਦੇ ਤਾਂ ਮੇਰੀ ਆਤਮਾ ਨੇ ਮੈਨੂੰ ਕਦੇ ਮੁਆਫ ਨਹੀਂ ਸੀ ਕਰਨਾ। ਜ਼ਾਲਮਾਂ ਨੇ ਉਸ ਬਹਾਦਰ ਧੀ ਤੇ ਨੇਜਿਆਂ ਤਲਵਾਰਾਂ ਨਾਲ ਵਾਰ ਕੀਤੇ। ਉਹਨਾਂ ਨੇ ਜ਼ਖਮੀ ਹਾਲਤ ਵਿੱਚ ਬੀਬੀ ਹਰਸ਼ਰਨ ਕੌਰ ਨੂੰ ਚੱਕਿਆ ਅਤੇ ਉਸੇ ਬਲਦੀ ਵਿੱਚ ਚਿਖਾ ਵਿੱਚ ਸੁੱਟ ਦਿੱਤਾ। ਉਹ ਜੋਤੀ ਜੋਤ ਰਲਣ ਦੀ ਮਿਸਾਲ ਬਣ ਗਈ। ਉਸਨੇ ਆਪਣੇ ਸਰੀਰ ਦਾ ਬਾਲਣ ਬਣਾ ਕੇ ਸ਼ਹੀਦਾਂ ਦੇ ਸਸਕਾਰ ਨੂੰ ਪੂਰਾ ਕੀਤਾ।